ਵਿਆਹ ਸ਼ਾਦੀਆਂ ਤੇ ਸੋਨੇ ਦੇ ਗਹਿਣੇ ਲੜਕੀ ਅਤੇ ਲੜਕੇ ਦੋਨਾਂ ਦੇ ਪਰਿਵਾਰਾਂ ਦੇ ਵੱਲੋਂ ਬਣਾਏ ਜਾਂਦੇ ਹਨ, ਪਰ ਕੁਝ ਹੀ ਦਿਨਾਂ ਦੇ ਵਿੱਚ ਸੋਨੇ ਦਾ ਰੇਟ ਵੱਧ ਕੇ ਪਚਾਸੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਹੋ ਗਿਆ, ਜਿਸ ਕਾਰਨ ਇਸ ਦੀ ਖਰੀਦ ਕਰਨਾ ਆਮ ਆਦਮੀ ਦੇ ਵੱਸ ਤੋਂ ਬਾਹਰ ਹੋ ਗਿਆ ਹੈ। ਉੱਥੇ ਹੀ ਸੋਨੇ ਰੇਟ ਵਧਣ ਕਾਰਨ ਦੁਕਾਨਦਾਰੀ ਤੇ ਵੀ ਬਹੁਤ ਇਸ ਦਾ ਅਸਰ ਪਿਆ ਹੈ ਅਤੇ ਬਹੁਤ ਸਾਰੇ ਸੋਨੇ ਦੇ ਛੋਟੇ ਕਾਰੋਬਾਰੀ ਪਿਛਲੇ ਕੁਝ ਸਾਲਾਂ ਵਿੱਚ ਸੋਨੇ ਦਾ ਕੰਮ ਛੱਡ ਕੇ ਕਈ ਕੰਮਾਂ ਦੇ ਵੱਲ ਚਲੇ ਗਏ ਹਨ। ਕਾਰਨ ਇਹ ਵੀ ਹੈ ਕਿ ਰੇਟ ਲਗਾਤਾਰ ਵੱਧ ਰਹੇ ਹਨ, ਪਰ ਜਦੋਂ ਗਹਿਣਿਆਂ ਦਾ ਕੋਈ ਐਡਵਾਂਸ ਦੇ ਜਾਂਦਾ ਹੈ ਤਾਂ ਉਸ ਨੂੰ ਐਡਵਾਂਸ ਵਾਲੇ ਦਿਨ ਦੇ ਰੇਟ ਤੇ ਹੀ ਗਹਿਣੇ ਬਣਾ ਕੇ ਦੇਣੇ ਪੈਂਦੇ ਹਨ। ਜਿਸ ਸੰਬੰਧੀ ਜਦੋਂ ਸਵਰਨਕਾਰ ਯੂਨੀਅਨ ਦੇ ਪੰਜਾਬ ਮੀਤ ਪ੍ਰਧਾਨ ਅਜੇ ਸੂਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸੋਨੇ ਦੇ ਰੇਟ ਹੁਣ ਸੱਟਾ ਬਾਜ਼ਾਰ ਤੈਅ ਕਰਦਾ ਹੈ, ਇਸ ਦੇ ਲਈ ਇਸ ਦੇ ਰੇਟ ਸਥਾਈ ਨਹੀਂ ਰਹਿੰਦੇ, ਇਹ ਹਰ ਦਿਨ ਹੀ ਬਦਲਦੇ ਰਹਿੰਦੇ ਹਨ। ਜਦ ਤੱਕ ਇਸ ਦਾ ਕੰਟਰੋਲ ਸਰਕਾਰ ਆਪਣੇ ਹੱਥ ਵਿੱਚ ਨਹੀਂ ਲੈਂਦੀ, ਇਸ ਦੀਆਂ ਕੀਮਤਾਂ ਵੀ ਕੰਟਰੋਲ ਵਿੱਚ ਨਹੀਂ ਆ ਸਕਦੀਆਂ।
ਇਹ ਉਮੀਦ ਹੈ ਨਹੀਂ ਵੀ ਕਿਸੇ ਦੀ ਵੀ ਨਹੀਂ, ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਦੀ ਵੀ ਇੰਨੀ ਉਮੀਦ ਹੋਏਗੀ ਵੀ ਰੇਟ ਇੰਨਾ ਜ਼ਿਆਦਾ ਪਚਾਸੀ ਹਜ਼ਾਰ ਨੂੰ ਜਿਹੜਾ ਉਹ ਟੱਚ ਕਰ ਜਾਏਗਾ। ਇਹ ਤਾਂ ਉਮੀਦ ਹੀ ਨਹੀਂ ਹੈਗੀ ਜੀ ਬਿਲਕੁਲ।
ਕੀ ਲੱਗਦਾ, ਕੌਣ ਤੈਅ ਕਰਦਾ ਹੈ ਸੋਨੇ ਦਾ ਰੇਟ?
ਸੋਨੇ ਦਾ ਰੇਟ ਜੀ ਸੱਟੇ ਬਾਜ਼ਾਰ ਵਾਲੇ ਜੀ, ਇਸ ਵੇਲੇ ਤਾਂ ਸੱਟੇ ਬਾਜ਼ਾਰ ਵਾਲਿਆਂ ਦੇ ਹੱਥ ਆ ਜੀ ਸਭ, ਜੋ ਸੱਟਾ ਬਾਜ਼ਾਰ ਕਰਦੇ। ਇਹ ਪਤਾ ਨਹੀਂ ਰਾਤ ਨੂੰ ਦੋ ਹਜ਼ਾਰ ਵਧਾ ਦੇ, ਚਾਰ ਹਜ਼ਾਰ ਵਧਾ ਦੇ, ਇਹ ਪੰਜਾਂ ਦਿਨਾਂ ਦੇ ਵਿੱਚ ਪੰਜ ਹਜ਼ਾਰ ਵਧਾ ਦਿੱਤਾ ਜੀ। ਇਹ ਕੋਈ ਸੋਨੇ ਦਾ ਬਿਜ਼ਨਸ ਕਰਨ ਦਾ ਢੰਗ ਥੋੜ੍ਹੀ ਆ, ਇਹ ਤਾਂ ਸੱਟੇ ਬਾਜ਼ਾਰ ਦੇ ਹੱਥ ਹੀ ਆ ਜੀ ਸਾਰਾ। ਅਸੀਂ ਤਾਂ ਕਹਿੰਦੇ ਗੌਰਮੈਂਟ ਨੂੰ ਵੀ ਗੌਰਮੈਂਟ ਆਪਣੇ ਆਪਣੇ ਹੱਥ 'ਚ ਲਵੇ ਇਹਨੂੰ, ਸੱਟੇ 'ਚੋਂ ਸੱਟੇ 'ਚੋਂ ਕੱਢਿਆ ਜਾਵੇ।
ਦੁਕਾਨਦਾਰੀ ਤੇ ਦੁਕਾਨਦਾਰੀ ਤੇ ਕੀ ਫਰਕ ਪਿਆ?
ਦੁਕਾਨਦਾਰੀ 'ਤੇ ਫਰਕ ਦੁਕਾਨਦਾਰੀ 'ਤੇ ਫਰਕ ਇਹ ਨਹੀਂ ਕੋਈ ਦੋ ਚਾਰ ਦਸ ਪਰਸੈਂਟ ਦਾ, ਇਹ ਤਾਂ ਨਾਈਨਟੀ ਨਾਈਨ ਪਰਸੈਂਟ ਦਾ ਫਰਕ ਆ ਜੀ। ਮਾੜਾ ਬੰਦਾ ਜਿਹੜਾ ਉਹ ਸੋਨਾ ਲੈ ਹੀ ਨਹੀਂ ਸਕਦਾ। ਜਿਹੜਾ ਮਾੜਾ ਬੰਦਾ ਵਾ, ਦੁਕਾਨਦਾਰ ਜਿਹੜਾ ਵਾ ਜਿੰਨਾ ਵੀ ਆ, ਉਹ ਸਾਰਾ ਹੁੰਦਾ ਕੀ ਹੈ ਵੀ ਛੋਟਾ ਛੋਟਾ ਗਾਹਕ ਚੱਲਦਾ ਰਹੇ ਸਾਰੀ ਦਿਹਾੜੀ, ਅਤੇ ਛੋਟਾ ਗਾਹਕ ਤਾਂ ਖਤਮ ਹੀ ਹੋ ਗਿਆ ਜੀ, ਛੋਟਾ ਗਾਹਕ ਤਾਂ ਹੈ ਹੀ ਨਹੀਂ ਹੁਣ ਮਹਾਰਾਜ।
ਕਿੰਨੇ ਦਿਨਾਂ ਤੋਂ ਲਗਾਤਾਰ ਸੋਨਾ ਵੱਧ ਰਿਹਾ ਹੈ?
ਇਹ ਵੱਧ ਤਾਂ ਰਿਹਾ ਸ਼ੁਰੂ ਤੋਂ ਹੀ ਆ ਜੀ, ਕੋਈ ਸਾਲ ਕੁ ਹੋ ਗਿਆ ਇਹਨੂੰ ਜਿਸ ਤਰ੍ਹਾਂ ਛਾਲਾਂ ਮਾਰ ਰਿਹਾ। ਅੱਜ ਤੋਂ ਢਾਈ ਸਾਲ ਪਹਿਲੋਂ ਇਹਦਾ ਰੇਟ ਜਿਹੜਾ ਉਹ ਚਾਲੀ ਪੰਤਾਲੀ ਹਜ਼ਾਰ ਸੀਗਾ, ਅੱਜ ਪਚਾਸੀ ਹਜ਼ਾਰ ਡਬਲ ਹੋ ਗਿਆ। ਇਹ ਪੰਜ ਦਿਨ ਦੇ ਵਿੱਚ ਅੱਸੀ ਹਜ਼ਾਰ ਤੋਂ ਪਚਾਸੀ ਹਜ਼ਾਰ ਨੂੰ ਹੱਥ ਲਾ ਤਾ ਜੀ ਇਹਨੇ ਪੰਜ ਦਿਨ ਦੇ ਵਿੱਚ।
ਵਿਆਹਾਂ ਸ਼ਾਦੀਆਂ ਦੇ ਸੀਜ਼ਨ ਹੈ, ਦੁਕਾਨਦਾਰੀ ਦਾ ਕਿੱਦਾਂ ਲੱਗ ਰਿਹਾ? ਮਤਲਬ ਜਿਹੜੇ ਜਿਨ੍ਹਾਂ ਨੇ ਵਿਆਹ ਕਰਨੇ ਆ, ਉਹਨਾਂ ਨੇ ਤਾਂ ਜੇਵਰ ਬਣਾਉਣਾ ਹੀ ਹੈ।
ਜਿਹੜਾ ਵਿਆਹ ਕਰਦਾ ਜੀ ਜੇਵਰ ਬਣਾਉਣ ਆਉਂਦਾ, ਜੇ ਉਹ ਅੱਗੇ ਦਸ ਤੋਲੇ ਬਣਾਉਂਦਾ ਸੀਗਾ ਅਤੇ ਹੁਣ ਮਸਾਂ ਕੋਈ ਦੋ ਤਿੰਨ ਤੋਲੇ ਦੇ ਉੱਤੇ ਆ ਗਿਆ ਜੀ। ਬਾਕੀ ਦੁਕਾਨਦਾਰ ਨੇ, ਦੁਕਾਨਦਾਰ ਤਾਂ ਅਸੀਂ ਕੀ ਕਹਿ ਲਈਏ ਜੀ, ਇਹ ਗੌਰਮੈਂਟਾਂ ਦੇ ਪ੍ਰੈਸ਼ਰ ਨੇ ਵੀ ਤੁਸੀਂ ਆਹ ਕੱਲ੍ਹ ਅਸੀਂ ਵੇਖਿਆ ਮਾਰਕੀਟ ਦੇ ਵਿੱਚ ਵੀ ਜੀ ਐਸ ਟੀ ਵਾਲੇ ਤੁਰੇ ਫਿਰਦੇ ਸੀਗੇ ਵਿਚਾਰੇ, ਉਹ ਆਪਣੀ ਜਗ੍ਹਾ 'ਤੇ ਠੀਕ ਸੀਗੇ ਵੀ ਜੀ ਐਸ ਟੀ ਨੰਬਰ ਲਵੋ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ। ਅਤੇ ਦੁਕਾਨਦਾਰਾਂ ਦੀ ਗੱਲਬਾਤ ਸੁਣੀ ਦੀ ਆ, ਜਦੋਂ ਕੋਈ ਬੁਲਾਉਂਦਾ ਜੀ ਆਏ ਨੇ ਅਤੇ ਉਹ ਕਹਿੰਦਾ ਜੀ ਸਾਡੇ ਰੋਟੀ ਖਾਣ ਨੂੰ ਹੈ ਨਹੀਂ, ਖਾਸ ਤੌਰ 'ਤੇ ਜਿਹੜੇ ਸੁਨਿਆਰੇ ਨੇ। ਤੁਹਾਨੂੰ ਦੱਸਿਆ ਵੀ ਜੇ ਉਹਨੇ ਸੱਠ ਹਜ਼ਾਰ 'ਚ ਸੱਤਰ ਹਜ਼ਾਰ 'ਚ ਸਾਈ ਫੜੀ ਆ ਅਤੇ ਉਹ ਪਚਾਸੀ ਹਜ਼ਾਰ 'ਚ ਸਾਈ ਦੇਗਾ, ਉਹਨੂੰ ਕੀ ਬਚੇਗਾ?
ਅਕਸਰ ਸੋਨਾ ਤਾਂ ਜਿਹੜੇ ਜਿਹੜੇ ਗਾਹਕ ਨੇ ਜ਼ਬਾਨ ਕੀਤੀ ਆ, ਜਿਹੜੇ ਗਾਹਕ ਨਾਲ ਜ਼ਬਾਨ ਹੋਈ ਆ, ਉਹਨੂੰ ਦੇਣਾ ਪੈਣਾ। ਅਤੇ ਚੌਦਾਂ ਪੰਦਰਾਂ ਹਜ਼ਾਰ ਰੁਪਇਆ ਤੋਲਾ ਜਾਂ ਦਸ ਹਜ਼ਾਰ ਰੁਪਇਆ ਤੋਲਾ, ਅਸੀਂ ਪੰਜ ਹਜ਼ਾਰ ਤੋਲਾ ਹੀ ਕਹਿੰਦੇ ਵੀ ਵਿੱਚ ਪੈ ਜੇ, ਅਤੇ ਉਹ ਕਿੱਥੋਂ ਭਰ ਕੇ ਦੇਗਾ ਜਿਹੜਾ ਉਹ ਦੁਕਾਨਦਾਰ ਆ।
ਕੁਛ ਅਹ, ਕਾਰੀਗਰਾਂ ਤੇ ਵੀ ਫਰਕ ਪਿਆ, ਜਿਹੜੇ ਸੋਨੇ ਦੇ ਕਾਰੀਗਰ ਜਾਂ ਛੋਟੇ ਦੁਕਾਨਦਾਰ ਜਿਹੜੇ ਖਤਮ?
ਨਹੀਂ ਜੀ ਰੋਹਿਤ ਜੀ, ਫਰਕ ਨਹੀਂ ਪਿਆ। ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ। ਤਾਂ ਉਹ ਮੇਰੀ ਅੱਗੇ ਵੀ ਗੱਲ ਹੋਈ ਸੀਗੀ ਵੀ ਰੇਹੜੀਆਂ ਦੇ ਉੱਤੇ ਆ ਗਏ ਨੇ, ਰੇਹੜੀਆਂ, ਆਟੋ, ਜਿਹੜੇ ਈ ਰਿਕਸ਼ਾ ਨੇ। ਉਹ ਕਹਿੰਦੇ ਨੇ ਵੀ ਕਮ ਸੋ ਕਮ ਘਾਟਾ ਤਾਂ ਨਹੀਂ ਪਏਗਾ, ਅਸੀਂ ਘਰ ਨੂੰ ਕੋਈ ਪੰਜ ਸੱਤ ਸੌ ਰੁਪਈਆ, ਹਜ਼ਾਰ ਰੁਪਇਆ ਰਾਤ ਨੂੰ ਖੜਾਂਗੇ ਨਾ। ਜਿਹੜੇ ਮਾੜੇ ਸੁਨਿਆਰੇ ਨੇ, ਮੈਂ ਕਹਿੰਦਾ ਗੌਰਮੈਂਟ ਨੂੰ ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਜਿਹੜਾ ਦਸਤਕਾਰ ਆ, ਜਿਹੜਾ ਹੱਥੀਂ ਸਮਾਨ ਬਣਾਉਣ ਵਾਲਾ ਸੁਨਿਆਰਾ, ਉਹ ਆਹਿਸਤਾ ਆਹਿਸਤਾ ਜਿਹੜਾ ਉਹ ਖਤਮ ਹੋ ਰਿਹਾ ਜੀ। ਇਹ ਵੱਡੇ ਕਾਰੋਬਾਰੀ ਜਿਹੜੇ ਨੇ, ਉਹਨਾਂ ਦੇ ਹੱਥਾਂ 'ਚ ਕਾਰੋਬਾਰ ਚੱਲ ਰਿਹਾ, ਉਹਨਾਂ ਨੇ ਫੈਕਟਰੀਆਂ ਲਾ ਲਈਆਂ ਨੇ। ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ।
ਕੀ ਹੱਲ ਲੱਗਦਾ ਇਹਦਾ, ਕਿੱਦਾਂ ਕੰਟਰੋਲ ਹੋ ਸਕਦੀ ਹੈ ਕੀਮਤ?
ਇਹ ਗੌਰਮੈਂਟ ਜਿਹੜੀ ਆ ਜੀ, ਉਹ ਇਹਨੂੰ ਸੱਟੇ ਬਜ਼ਾਰੀ 'ਚੋਂ ਕੱਢ ਕੇ ਅਤੇ ਆਪਣੇ ਹੱਥ 'ਚ ਲਵੇ। ਸੱਟੇ ਬਜ਼ਾਰੀ ਦੇ ਵਿੱਚ ਅੱਜ ਤੱਕ ਜੋ ਵੀ ਚੀਜ਼ ਆਈ ਆ ਜੀ, ਉਹ ਸੱਟੇ ਵਾਲਿਆਂ ਖਾਧਾ। ਤੁਸੀਂ ਆਮ ਸੁਣਿਆ ਹੋਣਾ, ਜਿਹੜਾ ਸਾਡੇ ਬਜ਼ੁਰਗ ਦੱਸਦੇ ਰਹੇ ਆ, ਜੂਆ ਕਭੀ ਕਿਸੀ ਕਾ ਨਹੀਂ ਹੁਆ। ਇਹ ਸੋਨਾ ਜਿਹੜਾ ਜਿਹੜਾ ਬੰਦਾ ਨਹੀਂ ਵੀ ਸੱਟਾ ਲਾਉਂਦਾ ਨਾ ਜੀ, ਆਹ ਸਾਡੇ ਸੁਨਿਆਰਿਆਂ ਦੇ ਵਿੱਚ ਇੱਕ ਕਹਾਵਤ ਬਣ ਗਈ ਆ ਵੀ ਅਸੀਂ ਸੱਟੇ ਦਾ ਕੰਮ ਨਹੀਂ ਕਰਦੇ, ਪਰ ਅਸੀਂ ਸੱਟੇ ਦੇ ਵਿੱਚ ਆ। ਜੇ ਅਸੀਂ ਗਾਹਕ ਕੋਲ ਸਾਈ ਫੜਦੇ ਹਾਂ ਸੱਤਰ ਹਜ਼ਾਰ 'ਚ ਤਾਂ ਉਹ ਅੱਸੀ ਹਜ਼ਾਰ ਹੋ ਜਾਂਦਾ। ਜੇ ਅੱਸੀ ਹਜ਼ਾਰ ਹੋ ਜਾਂਦਾ, ਜੇ ਗਾਹਕ ਨੂੰ ਅਸੀਂ ਅੱਸੀ ਹਜ਼ਾਰ 'ਚ ਦੇ ਦਿੰਦੇ ਹਾਂ ਅਤੇ ਜਦੋਂ ਪੈਸੇ ਕੋਲ ਆਉਂਦੇ ਨੇ ਜਾਂ ਗੱਲਬਾਤ ਆ, ਉਹ ਪਚਾਸੀ ਹਜ਼ਾਰ ਹੋ ਜਾਂਦਾ। ਜਦੋਂ ਇਹ ਪਚਾਸੀ ਹਜ਼ਾਰ 'ਚ ਲੈ ਲੈਂਦੇ ਹਾਂ ਤਾਂ ਉਹ ਪਝੱਤਰ ਹਜ਼ਾਰ ਹੋ ਜਾਂਦਾ। ਮਤਲਬ ਕਿ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਤੋਲਿਆਂ ਦਾ ਫਰਕ ਪੈ ਰਿਹਾ ਜੀ। ਜਦੋਂ ਇੰਨਾ ਜ਼ਿਆਦਾ ਫਰਕ ਪਏਗਾ ਤਾਂ ਦੁਕਾਨਦਾਰ ਕੀ ਕਰੇਗਾ ਜੀ? ਦੁਕਾਨਦਾਰ ਤਾਂ ਗਿਆ ਹੀ ਗਿਆ ਜੀ, ਹਰ ਪਾਸਿਓਂ ਗਿਆ ਜੀ।
Aone punjabi tv ਲਈ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।